ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ 649ਵਾਂ ਪ੍ਰਕਾਸ਼ ਪੁਰਬ ਹੈ। ਸੱਤਵਾਂ ਮਹਾਨ ਨਗਰ ਕੀਰਤਨ ਪਿੰਡ ਬੀਬੀਪੁਰ ਦੇ ਗੁਰੂ ਘਰ ਤੋਂ ਐਨ ਜੇ ਗੱਲ ਕਰਾਂ 31 ਜਨਵਰੀ 2026 ਦਿਨ ਸ਼ਨੀਵਾਰ ਸਵੇਰੇ ਜਿਹੜਾ ਉਹ ਰੁਖਸਤ ਹੋਣ ਜਾ ਰਿਹਾ। ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਨੂੰ ਔਰ ਇਲਾਕੇ ਭਰ ਦੀਆਂ ਸਾਰੀਆਂ ਐਨ ਜੇ ਗੱਲ ਕਰੀਏ ਸਤਿਕਾਰਯੋਗ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਹ ਗੁਰੂ ਘਰ ਨਗਰ ਕੀਰਤਨ ਪਿੰਡ ਡਗੇੜੀਆਂ, ਬਲਾੜੀ ਕਲਾਂ, ਈਸਰਹੇਲ, ਹਿੰਦੂਪੁਰ, ਬਡਾਲੀ ਆਲਾ ਸਿੰਘ, ਬੱਸ ਸਟੈਂਡ, ਮਨਹੇੜਾ ਜੱਟਾਂ, ਜਮੀਤਗੜ੍ਹ, ਰਾਮਪੁਰ ਧਨੋਆ, ਰਾਈਸ ਮਿੱਲ, ਬਰਾਸ, ਨਾਰਾਇਣਗੜ੍ਹ ਤੋਂ ਹੁੰਦੇ ਹੋਏ ਭੈਣੀ ਕਲਾਂ, ਭੈਣੀ ਖੁਰਦ, ਚੁੰਨੀ ਮਾਜਰਾ, ਜਿੰਦਰਗੜ੍ਹ ਤੋਂ ਘੁੰਮਦਾ ਹੋਇਆ ਹੰਸਾਲੀ ਸਾਹਿਬ ਆ ਕੇ ਸਮਾਪਤ ਹੋਏਗਾ। ਸਾਰੀ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਪਾਓ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।